ਚਿੜੀਆਂ ਦੀ ਮੌਤ ਤੇ ਗਵਾਰਾਂ ਦਾ ਹਾਸਾ ਵਾਲੀ ਗੱਲ ਪਹਿਲਗਾਮ ਦੇ ਹਮਲੇ ਤੋਂ ਬਾਅਦ ਹੋਈ ਪਈ ਹੈ। ਚਿੜੀਆਂ ਯਾਨੀ ਕਿ ਸਧਾਰਨ ਲੋਕ ਮਰ ਗਏ, 26 ਘਰਾਂ ਦੇ ਵਿੱਚ ਸੱਥਰ ਵਿਛ ਗਏ ਤੇ ਗਵਾਰਾਂ ਦਾ ਹਾਸਾ, ਉਹ ਹੱਸੀ ਜਾਂਦੇ ਆ, ਇੱਕ ਦੂਜੇ ਦੇ ਉੱਤੇ ਦੋਸ਼ ਮੜ੍ਹੀ ਜਾਂਦੇ ਆ। ਲੱਗੇ ਕੱਲ੍ਹ ਮੈਂ ਭਾਰਤ ਦੇ ਕੁਝ ਟੀਵੀ ਚੈਨਲਾਂ ਦੀਆਂ ਰਿਪੋਰਟਾਂ ਦੇਖੀਆਂ ਤੇ ਕੁਝ ਕੁ ਪਾਕਿਸਤਾਨ ਦੇ ਟੀਵੀ ਚੈਨਲਾਂ ਦੀਆਂ ਕਲਿੱਪਾਂ ਜਿਹੜੀਆਂ ਉਹ ਫੇਸਬੁੱਕ ਦੇ ਉੱਤੇ ਘੁੰਮਦੀਆਂ ਘੁੰਮਦੀਆਂ ਮੇਰੇ ਸਾਹਮਣੇ ਆ ਗਈਆਂ। ਪਾਕਿਸਤਾਨ ਦਾ ਇੱਕ ਸੀਨੀਅਰ ਪੱਤਰਕਾਰ ਇਹ ਗੱਲ ਕਹਿ ਰਿਹਾ ਟੀਵੀ ਚੈਨਲ ਦੇ ਉੱਤੇ ਕਿ भारत पर हम परमाणु हमला करने के समक्ष हैं, हम उस पर परमाणु हमला कर देंगे, अगर भारत ने हमला किया तो पहले यहां करेगा, फिर यहां करेगा, फिर यहां करेगा। ਉਹਨੂੰ ਜਾਣਕਾਰੀ ਕਿੰਨੀ ਆ? ਇੱਧਰ ਭਾਰਤ ਦੇ ਕੁਝ ਟੀਵੀ ਚੈਨਲ ਜਿਹੜੇ ਕਿ ਹਮੇਸ਼ਾ ਇੱਕ ਪਾਸੜ ਬੋਲੀ ਬੋਲਦੇ ਆ, ਉਹ ਇਹ ਗੱਲ ਕਰੀ ਜਾਂਦੇ ਆ ਕਿ अगर हमने मिसाइल छोड़ी तो इस तरीके से पाकिस्तान के फलां हिस्से में गिरेगी, अगर यहां से एक गोला दाग दिया तो वहां गिरेगा, और अगर ऐसे होगा तो वहां होगा, ऐसे होगा, ऐसे होगा। ਮੈਨੂੰ ਲੱਗਦਾ ਵੀ ਇਹਨਾਂ ਨੂੰ ਸਭ ਤੋਂ ਵੱਧ ਜੰਗ ਦੀ ਲੋੜ ਆ। ਇਹਨਾਂ ਦੋਵਾਂ ਨੂੰ, ਯਾਨੀ ਕਿ ਭਾਰਤ ਦੇ ਇਹੋ ਜਿਹੇ ਪੱਤਰਕਾਰਾਂ ਨੂੰ ਜਿਹੜੇ ਕਿ ਅੱਗ ਉਗਲਦੇ ਆ ਤੇ ਪਾਕਿਸਤਾਨ ਦੇ ਇਹੋ ਜਿਹੇ ਪੱਤਰਕਾਰਾਂ ਨੂੰ ਜਿਹੜੇ ਕਿ ਅੱਗ ਉਗਲਦੇ ਆ, ਪਹਿਲਾਂ ਤਾਂ ਇਹਨਾਂ ਦਾ ਆਪਸ ਦੇ ਵਿੱਚ ਮੁਕਾਬਲਾ ਕਰਾ ਦੇਣਾ ਚਾਹੀਦਾ। ਇਹਨਾਂ ਨੂੰ ਕਹਿਣਾ ਚਾਹੀਦਾ ਵੀ ਭਾਈ ਜੇ ਕਦੇ ਜੰਗ ਲੱਗੀ, ਸਰਕਾਰਾਂ ਨੇ ਹਾਲੇ ਤੱਕ ਕੋਈ ਗੱਲ ਨਹੀਂ ਕਹੀ, ਭਾਰਤ ਦੀ ਸਰਕਾਰ ਨੇ ਕੋਈ ਗੱਲ ਨਹੀਂ ਕਹੀ ਹਾਲੇ ਤੱਕ ਵੀ ਅਸੀਂ ਜੰਗ ਲਾਵਾਂਗੇ, ਅਸੀਂ ਆਹ ਕਰਾਂਗੇ, ਪਰ ਮੀਡੀਆ ਜੰਗ ਲਾ ਰਿਹਾ। ਉਹ ਇਹ ਗੱਲ ਕਹਿੰਦੇ ਜੀ ਕਿ ਅਸੀਂ ਐਸੇ ਕਰ ਦੇਂਗੇ, ਹਮ ਵੈਸੇ। ਉਹ ਤਾਂ ਨਕਸ਼ੇ ਬਣਾ ਬਣਾ ਦਿਖਾਉਂਦਾ, अगर यहां से गोला गिरा तो यहां जाके होगा और इस तरीके से रूट उसका ऐसे होगा। ਉਹਨਾਂ ਨੂੰ ਇਸ ਗੱਲ ਦਾ ਵੀ ਪਤਾ। ਤੁਸੀਂ ਆਪ ਜਾਓ, ਤੁਸੀਂ ਇਉਂ ਕਰੋ ਵੀ ਮਿਜ਼ਾਈਲਾਂ ਲੈ ਕੇ ਚਲੇ ਜਾਓ। ਤੁਸੀਂ ਉਦੋਂ ਖੜਦੇ ਨਹੀਂ ਹੁੰਦੇ, ਤੁਸੀਂ ਉਦੋਂ ਨੇਫੇ ਦੇ ਵਿੱਚ ਟੰਗ ਕੇ ਆਪਦੇ ਉਹ ਮਾਈਕ ਤੇ ਹਨੇਰੀ ਠਾ ਜਾਂਦੇ ਹੁੰਦੇ ਆ, ਪਰ ਤੁਸੀਂ ਅੱਗ ਲਾਉਣ ਦੇ ਵਿੱਚ ਕਿਵੇਂ ਮੂਹਰੇ ਰਹਿੰਦੇ ਆ। ਇਹ ਤੁਸੀਂ ਪਹਿਲੀ ਵਾਰ ਨਹੀਂ ਕੀਤਾ, ਤੁਸੀਂ ਹਮੇਸ਼ਾ ਹੀ ਇਹ ਕੁਝ ਕਰਦੇ ਆ। ਤੁਹਾਡੇ ਮੂੰਹ ਦੇ ਵਿੱਚੋਂ ਅੱਗ ਨਿਕਲਦੀ ਆ, ਤੁਹਾਡਾ ਸੌਦਾ ਤਾਂ ਵਿਕਦਾ। ਮੈਂ ਇਸ ਵੇਲੇ ਹੈਰਾਨ ਆ ਵੀ ਜਿਹੜੇ ਗੋਰਿਆਂ ਦੇ ਟੀਵੀ ਚੈਨਲ ਆ, ਉਹ ਕਿੰਨੇ ਸ਼ਾਂਤਮਈ ਤਰੀਕੇ ਨਾਲ ਖਬਰਾਂ ਪੇਸ਼ ਕਰਦੇ ਆ। ਸਾਡੇ ਵਾਲਿਆਂ ਨੂੰ ਸੁਣ ਕੇ, ਕਈਆਂ ਨੂੰ, ਸਾਰੇ ਨਹੀਂ, ਕਈ ਨੈਸ਼ਨਲ ਟੀਵੀ ਚੈਨਲਾਂ ਨੂੰ ਸੁਣ ਕੇ ਇਉਂ ਲੱਗਦਾ ਵੀ ਭਾਈ ਹੁਣ ਬੰਬ ਡਿੱਗਿਆ ਲਓ, ਹੁਣ ਲੋਕ ਮਰੇ ਲਓ, ਹੁਣ ਕੋਈ ਤਬਾਹੀ ਉੱਠੀ ਲਓ। ਇੰਨੇ ਖੂੰਖਾਰ ਤਰੀਕੇ ਦੇ ਨਾਲ ਬਕ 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 ਉਹ ਕਰਦੇ ਆ। ਦੁੱਖ ਹੁੰਦਾ। ਤੇ ਮੇਰੀ ਭਾਰਤ ਦੀ ਸਰਕਾਰ ਨੂੰ, ਸੂਚਨਾ ਤੇ ਪ੍ਰਸਾਰਣ ਮਹਿਕਮੇ ਨੂੰ ਬੇਨਤੀ ਆ ਵੀ ਅਸੀਂ ਪਾਕਿਸਤਾਨ ਦੇ 16-17 YouTube channel ਬੰਦ ਕੀਤੇ, ਬਿਲਕੁਲ ਠੀਕ ਆ, ਕਿਉਂਕਿ ਉਹ ਭਾਰਤ ਦੇ ਖਿਲਾਫ ਬੋਲਦੇ ਸੀ, ਉਹ ਲੋਕਾਂ ਨੂੰ ਗੁੰਮਰਾਹ ਕਰਦੇ ਸੀ, ਕੂੜ ਪ੍ਰਚਾਰ ਕਰਦੇ ਸੀ। ਪਰ ਜਿਹੜੇ ਭਾਰਤ ਦੇ ਵਿੱਚ ਬੈਠ ਕੇ ਗੰਦਮੰਦ ਬੋਲਦੇ ਆ, ਜਿਹੜੇ ਭੜਕਾਉਂਦੇ ਆ, ਜਿਨ੍ਹਾਂ ਦਾ ਖਬਰਾਂ ਪੇਸ਼ ਕਰਨ ਦਾ ਅੰਦਾਜ਼ ਐਸਾ ਵੀ ਭਾਈ ਐਂ ਹੋ ਜਾਊਗਾ, ਆਹ ਹੋ ਜਾਊਗਾ, ਇਹਨਾਂ ਦੇ ਉੱਤੇ ਵੀ ਪਾਬੰਦੀ ਲਾਓ। ਜਿਹੜੇ ਆਪਣੇ ਘਰ ਦੇ ਵਿੱਚ ਆ, ਇਹ ਵੀ ਨਹੀਂ ਬਖਸ਼ਣੇ ਚਾਹੀਦੇ। ਇਹਨਾਂ ਲੋਕਾਂ ਨੇ ਜਿੰਨੇ ਪਿੱਟਣੇ ਪਵਾਏ ਆ, ਓਨੇ ਮੇਰਾ ਖਿਆਲ ਕਿਤੇ ਪਏ ਨਹੀਂ ਹੋਣੇ। ਹੁਣ ਉਸ ਤੋਂ ਅਗਲੀ ਗੱਲ ਆ ਗਈ, ਉਹ ਇਹ ਆ ਵੀ ਪੰਜਾਬ ਦੇ ਵਿੱਚ ਕੈਸੀ ਡਰਾਮੇਬਾਜ਼ੀ ਚੱਲੀ ਆ। ਇੱਥੇ ਇੱਕ ਜਣਾ ਇਹ ਗੱਲ ਕਹਿੰਦਾ ਜੀ ਕਿ ਮੈਂ ਸ਼ੇਰ ਹਾਂ, ਮੈਂ ਸ਼ੇਰ ਹਾਂ, ਮੈਂ ਸ਼ੇਰ ਹਾਂ। ਸ਼ੇਰ ਨੂੰ ਕਦੇ ਕਹਿਣ ਦੀ ਲੋੜ ਪਈ ਹੈ ਕਿ ਮੈਂ ਸ਼ੇਰ ਹਾਂ? ਝੁੰਡ ਦੇ ਵਿੱਚ ਕਦੇ ਸ਼ੇਰ ਨਹੀਂ ਜਾਂਦਾ, ਸ਼ੇਰ ਇਕੱਲਾ ਬਹੁਤ ਹੁੰਦਾ। ਤੇ ਸ਼ੇਰ ਨੂੰ ਕਦੇ ਇਹ ਗੱਲ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਮੈਂ ਹੀ ਸ਼ੇਰ ਹਾਂ। ਬਹਾਦਰ ਬੰਦੇ ਨੂੰ ਕਦੇ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਮੈਂ ਬਹਾਦਰ ਹਾਂ।
ਤੇ ਬਾਂਦਰ ਨੂੰ ਕਦੇ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਮੈਂ ਬਾਂਦਰ ਹਾਂ। ਐਵੇਂ ਹੀ ਸ਼ੇਰ ਨੂੰ ਸ਼ੇਰ ਕਹਿਣ ਦੀ ਲੋੜ ਨਹੀਂ ਪੈਂਦੀ। ਪਰ ਇੱਥੇ ਖੁਦ ਨੂੰ ਸ਼ੇਰ ਕਹਿਣ ਵਾਲੇ ਬੰਦੇ ਕਹੀ ਜਾਂਦੇ ਆ, ਮੇਰੇ ਢਿੱਡ ਨਾਲ ਮੋਦੀ ਸਾਹਿਬ ਬੰਨ੍ਹ ਦਿਓ ਬੰਬ, ਮੈਂ ਪਾਕਿਸਤਾਨ ਦੇ ਵੱਲ ਜਾਣਾ, ਮੈਂ ਉੱਥੇ ਹਮਲਾ ਕਰਨ ਨੂੰ ਤਿਆਰ ਹਾਂ। ਕੈਸੀ ਡਰਾਮੇਬਾਜ਼ੀ ਹੈ ਤੁਹਾਡੀ। ਫਿਰ ਉਹਦਾ ਉੱਤਰ ਇੱਕ ਹੋਰ ਦਿੰਦਾ, ਉਹ ਕਹਿੰਦਾ ਜੀ ਕਿ ਇਹਨੂੰ ਛੇਤੀ ਛੇਤੀ ਛੱਡ ਕੇ ਆਓ। ਫਿਰ ਇਹ ਉਹਨੂੰ ਉੱਤਰ ਦਿੰਦਾ, ਲੋਕ ਮਰ ਗਏ, ਬੇਕਸੂਰ ਲੋਕ ਮਰ ਗਏ, ਉਹਨਾਂ ਦਾ ਕਸੂਰ ਕੋਈ ਨਹੀਂ ਸੀ, ਘੁੰਮਣ ਫਿਰਨ ਆਏ ਸੀ ਉਮਰ ਭਰ ਦੀਆਂ ਯਾਦਾਂ ਬਣਾਉਣ ਦੇ ਲਈ, ਤੇ ਯਾਦ ਇਸ ਗੱਲ ਕਰਕੇ ਬਣ ਗਈ ਕਿ ਉੱਥੇ ਸਾਡਾ ਇੱਕ ਜੀਅ ਵਿਛੜ ਗਿਆ, ਸਾਡੇ ਦੋ ਜੀਅ ਵਿਛੜ ਗਏ ਆ। ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ ਯਾਰ, ਤੁਸੀਂ ਕਿਹੜੇ ਚੱਕਰਾਂ ਦੇ ਵਿੱਚ ਪਏ ਆ? ਫਿਰ ਤੁਸੀਂ ਲੁਧਿਆਣੇ ਦੀ ਗੱਲ ਕਰ ਲਓ। ਲੁਧਿਆਣੇ ਦੇ ਵਿੱਚ ਇੱਕ ਧਿਰ ਆਈ ਉੱਥੇ, ਉਹਨਾਂ ਨੇ ਜੀ ਕਹਿੰਦੇ ਵੀ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾਏ। ਉਸ ਤੋਂ ਬਾਅਦ ਉਹਨਾਂ ਨੇ ਪਾਕਿਸਤਾਨ ਦੇ ਝੰਡੇ ਦੇ ਉੱਤੇ ਜੁੱਤੀਆਂ ਮਾਰੀਆਂ। ਉਹ ਜੀ ਚਲੋ ਆਪਦੀ ਖਬਰ ਬਣਾ ਕੇ ਚਲੇ ਗਏ। ਕੁਝ ਕੁ ਦੇਰ ਬਾਅਦ ਉੱਥੇ ਸਕੂਟਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਕੁਝ ਲੋਕ ਆਉਂਦੇ ਆ, ਲਾਏ ਗਏ ਦੋਸ਼ ਦੇ ਮੁਤਾਬਕ ਉਹ ਝੰਡੇ ਨੂੰ ਚੱਕਦੇ ਤੇ ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਾ ਦਿੰਦੇ ਆ। ਲੋਕ ਮਰ ਗਏ, ਤੁਹਾਨੂੰ ਆਹ ਗੱਲਾਂ ਸੁੱਝਦੀਆਂ, ਤੁਹਾਨੂੰ ਸ਼ਰਮ ਹੀ ਹੈ ਨੀ ਗੀ। ਮੇਰੀ ਸਾਰਿਆਂ ਨੂੰ ਹੀ ਬੇਨਤੀ ਆ, ਦੇਖੋ ਜਿਹੜਾ ਵੀ ਬੰਦਾ ਇਸ ਵੇਲੇ ਅਮਨ ਪਸੰਦ ਆ, ਉਹਨੂੰ ਇਹਨਾਂ ਹਮਲਿਆਂ ਦਾ ਦੁੱਖ ਆ। ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ, ਕੋਈ ਮਜ਼ਹਬ ਨਹੀਂ ਹੁੰਦਾ। ਜਿਹੜਾ ਬੰਦਾ ਸੋਚ ਕੇ ਆਇਆ ਕਿ ਮੈਂ ਉਹਨੂੰ ਮਾਰ ਦੇਣਾ, ਉਹ ਧਰਮੀ ਕਿਵੇਂ ਹੋ ਸਕਦਾ? ਧਰਮ ਕਿਹੜਾ ਕਹਿੰਦਾ ਵੀ ਭਾਈ ਤੁਸੀਂ ਦੂਜੇ ਨੂੰ ਮਾਰ ਦਿਓ? ਭਾਰਤ ਦੇ ਵਿੱਚ ਅਮਨ ਕਾਨੂੰਨ ਸ਼ਾਂਤੀ ਬਰਕਰਾਰ ਰਵੇ, ਇਹਦੀ ਕਾਮਨਾ ਕਰਦੇ ਆ। ਪਰ ਜਿਹੜੇ ਆਹ ਠੇਠਰ ਆ, ਇਹਨਾਂ ਠੇਠਰਾਂ ਦੇ ਉੱਤੇ ਵੀ ਕੋਈ ਨਾ ਕੋਈ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਇਹ ਆਪਦੇ ਵਿਊ ਵਧਾਉਣ ਦੇ ਚੱਕਰ ਦੇ ਵਿੱਚ, ਆਪਦੀ ਖਬਰ ਲਵਾਉਣ ਦੇ ਚੱਕਰ ਦੇ ਵਿੱਚ ਕੁਝ ਵੀ ਫੈਲਾਈ ਜਾਂਦੇ ਆ। ਜਿਹਦੇ ਮੂੰਹ ਦੇ ਵਿੱਚ ਜੋ ਆਉਂਦਾ ਬਕ ਬਕ ਕਰੀ ਤੁਰੀ ਆਉਂਦਾ, ਕਰੀ ਤੁਰੀ ਆਉਂਦਾ, ਜਿਹਨੂੰ ਕੋਈ ਮਕਾਨ ਨਹੀਂ ਲੈ ਕੇ ਜਾਂਦਾ, ਉਹ ਅੱਜ ਇਹ ਗੱਲ ਕਹਿੰਦਾ ਜੀ ਕਿ ਮੈਨੂੰ ਪੁੱਛੋ ਸਾਰੀ ਗੱਲ ਵੀ ਭਾਈ ਕਰਨੀ ਕੀ ਚਾਹੀਦੀ ਆ। ਭਾਰਤ ਦੀ ਸਰਕਾਰ ਨੂੰ ਬੇਨਤੀ ਆ ਵੀ ਭਾਈ ਮੀਡੀਆ ਦੇ ਉੱਤੇ ਕਾਬੂ ਪਾਇਆ ਜਾਵੇ। ਮੀਡੀਆ ਭਾਵੇਂ ਸਰਕਾਰ ਪੱਖੀ ਹੋਵੇ, ਭਾਵੇਂ ਸਰਕਾਰ ਦੇ ਖਿਲਾਫ ਹੋਵੇ, ਜਿਹੜਾ ਮਰਿਆਦਾ ਤੋਂ, ਨੈਤਿਕਤਾ ਤੋਂ, ਤੱਥਾਂ ਤੋਂ ਸੱਖਣੀਆਂ ਗੱਲਾਂ ਕਰਦਾ, ਉਹਦੀ ਬਾਂਹ ਨੂੰ ਵੱਟ ਚੜ੍ਹਨਾ ਹੀ ਚਾਹੀਦਾ। ਤਹਿਜ਼ੀਬ ਨਾਲ, ਤਰੀਕੇ ਦੇ ਨਾਲ ਖਬਰਾਂ ਦੀ ਪੇਸ਼ਕਾਰੀ ਹੋਣੀ ਚਾਹੀਦੀ ਹੈ। ਪਹਿਲਗਾਮ ਦੇ ਵਿੱਚ ਦੁੱਖ ਪਸਰਿਆ ਤੇ ਪਹਿਲਗਾਮ ਦੇ ਲੋਕ ਜਿਹੜੇ ਕਿ ਉੱਥੇ ਟੂਰਿਸਟ ਦੇ ਸਿਰ ਦੇ ਉੱਤੇ ਆਪਦੇ ਟੱਬਰ ਪਾਲਦੇ ਆ, ਉਹਨਾਂ ਦੇ ਚਿਹਰੇ ਦੇਖੋ, ਉਹਨਾਂ ਦੇ ਚਿਹਰਿਆਂ ਦੇ ਉੱਤੇ ਪਲੱਤਣ ਕਿਵੇਂ ਛਾਈ ਆ। ਮੈਂ ਕੱਲ੍ਹ ਇੱਕ ਘੋੜੇ ਵਾਲੇ ਦੀ, ਜਿਹੜਾ ਕਿ ਘੋੜੇ ਦੇ ਉੱਤੇ ਖੱਚਰਾਂ ਦੇ ਉੱਤੇ ਲੋਕਾਂ ਨੂੰ, ਟੂਰਿਸਟ ਨੂੰ ਘੁਮਾਉਂਦਾ, ਉਹਦੀ ਵੀਡੀਓ ਦੇਖੀ। ਉਹ ਬੜਾ ਬਹੁਤ ਰੋਇਆ ਬੰਦਾ ਉਹ, ਮੈਂ ਭਾਵੁਕ ਹੋ ਗਿਆ ਵੀਡੀਓ ਦੇਖ ਕੇ। ਉਹ ਕਹਿੰਦਾ ਵੀ ਦੇਖੋ, ਵਾਰ-ਵਾਰ ਕਹੀ ਜਾਂਦੇ ਆ ਮੁਸਲਮਾਨ ਐਦਾਂ ਹਨ, ਮੁਸਲਮਾਨ ਐਦਾਂ ਹਨ, ਅਸੀਂ ਵੀ ਤਾਂ ਮੁਸਲਮਾਨ ਹਾਂ। ਅਸੀਂ ਹਿੰਦੂ ਵੀਰਾਂ ਦੀ, ਭੈਣਾਂ ਦੀ, ਸਿੱਖਾਂ ਦੀ, ਈਸਾਈਆਂ ਦੀ, ਜੈਨੀਆਂ ਦੀ, ਬੋਧੀਆਂ ਦੀ ਇਹ ਧਰਮ ਸੋਚ ਕੇ ਰੱਖਿਆ ਥੋੜ੍ਹੀ ਕਰਾਂਗੇ। ਸਾਡੇ ਲਈ ਸਾਰੇ ਹੀ ਟੂਰਿਸਟ ਆ, ਇਹਨਾਂ ਦੇ ਕਰਕੇ ਸਾਡੇ ਚੁੱਲ੍ਹੇ ਦੇ ਵਿੱਚ ਰੋਟੀ ਪੱਕਦੀ ਆ, ਸਾਡੇ ਤਵੇ ਤੇ ਫੁਲਕਾ ਤਾਂ ਸੇਕਿਆ ਜਾਂਦਾ। ਪਰ ਅਸੀਂ ਕਦੋਂ ਚਾਹਾਂਗੇ ਕਿ ਭਾਈ ਇੱਥੇ ਅੱਤਵਾਦ ਆਵੇ, ਇੱਥੇ ਬੰਦੇ ਮਰਨ? ਉਹ ਬੰਦੇ ਮਰ ਗਏ, ਅਸੀਂ ਜਿਉਂਦੇ ਜੀ ਮਰ ਜਾਂਦੇ। ਜਦੋਂ ਇਹੋ ਜਿਹਾ ਕੁਝ ਵਾਪਰ ਜਾਂਦਾ, ਉਸ ਤੋਂ ਬਾਅਦ ਟੂਰਿਸਟ ਨਹੀਂ ਆਉਂਦੇ ਇਹਨਾਂ ਥਾਵਾਂ ਦੇ ਉੱਤੇ। ਆਪਾਂ ਯਾਰ ਇਹਨਾਂ ਲੋਕਾਂ ਦੀ ਪੀੜ ਨੂੰ ਸਮਝਣ ਦੀ ਥਾਂ ਦੇ ਉੱਤੇ ਮੀਡੀਏ ਵਾਲੇ ਕੁਝ ਕੁ ਮੂੰਹ ਦੇ ਵਿੱਚ ਮਾਈਕ ਤੁੰਨ ਤੁੰਨ ਕੇ, "वो तो मुसलमान थे, आप पाकिस्तान के बारे में क्या कहते हो, आप भारत के बारे में क्या कहते हो?" ਆਪਦੀ ਵੀਡੀਓ ਚਲਾਉਣ ਦੀ ਖਾਤਰ ਆਪਾਂ ਇਹੋ ਜਿਹੀਆਂ ਗੱਲਾਂ ਨਾ ਕਰੀਏ।
ਭਾਰਤ ਦੇ ਲੋਕ ਅਮਨ ਪਸੰਦ ਹਨ। ਵੱਡੀ ਗਿਣਤੀ ਦੇ ਵਿੱਚ ਪਾਕਿਸਤਾਨ ਦੇ ਲੋਕ ਵੀ, ਆਮ ਆਵਾਮ ਆ ਜਿਹੜਾ, ਉਹ ਅਮਨ ਪਸੰਦ ਆ। ਉਹ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਅੱਤਵਾਦ ਹੋਵੇ, ਉਹ ਗਲਤ ਆ। ਅੱਤਵਾਦ ਦਾ ਖੁਰਾ ਖੋਜ ਮਿਟਾਉਣਾ ਚਾਹੀਦਾ, ਸਭ ਨੂੰ ਮਿਟਾਉਣਾ ਚਾਹੀਦਾ। ਤੇ ਭਾਰਤ ਦੇ ਰਾਜਨੀਤਿਕ ਲੋਕਾਂ ਨੂੰ ਇੱਕ ਬੇਨਤੀ ਆ ਵੀ ਹੁਣ ਨਾ ਸੌਂਕਣਾ ਵਾਂਗੂ ਨਾ ਕਰੋ। ਇੱਥੇ ਕਾਂਗਰਸ ਇਹ ਗੱਲ ਕਹੀ ਜਾਂਦੀ ਵੀ ਸਰਬ ਪਾਰਟੀ ਮੀਟਿੰਗ ਹੋਈ, ਉਹਦੇ ਵਿੱਚ ਮੋਦੀ ਸਾਹਿਬ ਨਹੀਂ ਆਏ, ਉਹਨਾਂ ਨੂੰ ਬਿਹਾਰ ਦਾ ਫਿਕਰ ਆ। ਇਹ ਤਾਂ ਗੱਲਾਂ ਵੀਰੋ ਸੱਚੀਆਂ ਵੀ ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ ਐਵੇਂ ਨਹੀਂ ਬਣੀਆਂ। ਇਹ ਨੇਤਾਵਾਂ ਨੂੰ ਕੀ ਫਰਕ ਪੈਂਦਾ? ਕਦੇ ਦੇਖਿਆ ਆਪਾਂ ਵੀ ਭਾਈ ਇਹੋ ਜਿਹੇ ਹਮਲੇ ਦੇ ਵਿੱਚ ਕੋਈ ਭਾਈ ਫਲਾਣੀ ਥਾਂ ਤੇ ਭੀੜ ਦੇ ਵਿੱਚ ਬੰਦਾ ਖੜਾ ਸੀ, ਉਹਦੇ ਨਾਲ ਆਹ ਕੁਝ ਹੋ ਗਿਆ? ਆਮ ਲੋਕ ਹੀ ਮਰਦੇ ਹਨ, ਆਮ ਲੋਕ ਬਲੀ ਦੇ ਬੱਕਰੇ ਹੁੰਦੇ ਆ, ਆਮ ਲੋਕ ਮਰਦੇ ਰਹਿਣਗੇ, ਕਿਉਂਕਿ ਆਮ ਲੋਕਾਂ ਦੀ ਸੁਰੱਖਿਆ ਥੋੜੀ ਆ ਕੋਈ। ਜੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਭਾਈ ਭਾਰਤ ਦੇ ਵਿੱਚ ਅੱਤਵਾਦ ਮੁੱਕ ਗਿਆ, ਜੰਮੂ ਕਸ਼ਮੀਰ ਦੇ ਵਿੱਚੋਂ ਅੱਤਵਾਦ ਖਤਮ ਹੋ ਗਿਆ, ਫਿਰ ਆ 26 ਕਿਵੇਂ ਮਰ ਗਏ? ਜੇ ਨਹੀਂ ਸੀ ਮੁੱਕਿਆ, ਫਿਰ ਆਪਾਂ ਵਾਅਦਾ ਕਿਉਂ ਕੀਤਾ ਵੀ ਭਾਈ ਹੁਣ ਤਾਂ ਇੱਥੇ ਅਮਨ ਸ਼ਾਂਤੀ ਪਸਰ ਗਈ, ਅੱਤਵਾਦ ਖਤਮ ਕਰਤਾ? ਜੇ ਆਪਾਂ ਨੂੰ ਤਰਾਲ ਦੇ ਜੰਗਲਾਂ ਦੇ ਉੱਤੇ ਸ਼ੱਕ ਆ ਵੀ ਭਾਈ ਇੱਥੇ ਅੱਤਵਾਦ ਦਾ ਗੜ੍ਹ ਆ, ਫਿਰ ਆਪਾਂ ਦਾਅਵੇ ਕਿਉਂ ਕਰੀ ਜਾਂਦੇ ਕਿ ਭਾਈ ਇੱਥੋਂ ਅੱਤਵਾਦ ਮੁਕਾ ਦਿੱਤਾ? ਇਹ ਤਾਂ ਬਿਲਕੁਲ ਉਵੇਂ ਆ ਵੀ ਜਿਵੇਂ ਚੋਣਾਂ ਦੇ ਮੌਕੇ ਬਾਕੀ ਵੱਖ-ਵੱਖ ਸਿਆਸੀ ਪਾਰਟੀਆਂ ਕਹਿੰਦੀਆਂ ਤੁਹਾਨੂੰ ਆਹ ਦੇ ਦਿਆਂਗੇ, ਅਸੀਂ ਆਹ ਵੀ ਕਰਤਾ, ਆਹ ਵੀ ਕਰਤਾ, ਪਰ ਹੋਇਆ ਨਹੀਂ ਹੁੰਦਾ। ਇਵੇਂ ਹੀ ਮਤਲਬ ਅੱਤਵਾਦ ਦੇ ਮਾਮਲੇ 'ਚ ਹੋਇਆ। ਅੱਤਵਾਦ ਮੁੱਕਣਾ ਚਾਹੀਦਾ, ਅੱਤਵਾਦ ਜਿਹੜਾ ਸਿਰ ਦੇ ਵਿੱਚ ਪਸਰਿਆ ਹੋਇਆ ਮੁੱਕਣਾ ਚਾਹੀਦਾ। ਅੱਤਵਾਦ ਦੇ ਖਾਤਮੇ ਦੇ ਲਈ ਸਭ ਨੂੰ ਪਾਰਟੀ ਤੋਂ, ਧਰਮ ਤੋਂ, ਜਾਤ ਤੋਂ, ਮਜ਼ਹਬ ਤੋਂ ਉੱਤੇ ਉੱਠ ਕੇ ਸੋਚਣ ਦੀ ਲੋੜ ਆ। ਅੱਤਵਾਦ ਬੰਦੇ ਦੇ ਸਿਰ ਦੇ ਵਿੱਚ ਆ, ਬੰਦੂਕ ਨੂੰ ਕੁਛ ਨਹੀਂ ਪਤਾ ਵੀ ਇਹ ਅੱਤਵਾਦ ਕਿਹੜਾ ਤੇ ਕਿਹੜਾ ਨਹੀਂ ਆ। ਜਿਹੜੇ ਲੋਕ ਬੰਦੂਕਾਂ ਚੱਕੀ ਫਿਰਦੇ ਉਹਨਾਂ ਦਾ ਕੋਈ ਧਰਮ ਨਹੀਂ ਆ। ਇਸ ਗੱਲ ਦੇ ਵਿੱਚੋਂ ਆਪਾਂ ਉੱਤੇ ਉੱਠ ਕੇ ਹਿੰਦੂ ਮੁਸਲਮ, ਹਿੰਦੂ ਮੁਸਲਮ, ਹਿੰਦੂ ਮੁਸਲਮ, ਇਸ ਗੱਲ ਤੋਂ ਉੱਤੇ ਉੱਠਣ ਦੀ ਲੋੜ ਆ। ਇੱਕ ਗੱਲ ਚੇਤੇ ਰੱਖਿਓ, ਜਿਹੜੇ ਲੋਕਾਂ ਨੂੰ ਪੰਜਾਬ ਦੇ ਵਿੱਚ ਚੰਡੀ ਚੜ੍ਹੀ ਆ ਜਾਂ ਦੇਸ਼ ਦੇ ਵਿੱਚ ਚੰਡੀ ਚੜ੍ਹੀ ਆ ਕਿ ਭਾਈ ਇੱਧਰਲੇ ਪਾਸੇ ਨੂੰ ਪਾਕਿਸਤਾਨ ਦਾ ਤਬਾਹ ਕਰ ਦੇਣਾ, ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੋਣਾ। 1947 ਦੇ ਵਿੱਚ ਵੀ ਪੰਜਾਬ ਵੰਡਿਆ ਗਿਆ, ਹੋਰ ਕੌਣ ਵੰਡਿਆ ਗਿਆ ਜੀ? ਅੱਜ ਪੰਜਾਬ ਦੇ ਦੋ ਟੋਟੇ ਹੋਏ ਆ, ਨਨਕਾਣਾ ਸਾਹਿਬ ਉਧਰ ਆ, ਜੰਗ ਲੱਗੀ ਤਾਂ ਨਨਕਾਣਾ ਸਾਹਿਬ ਜਿਹੜਾ ਕਿ ਪਹਿਲਾਂ ਦੂਰ ਹੋਇਆ ਪਿਆ, ਅਸੀਂ ਚਾਹੁੰਦੇ ਨੇੜੇ ਆਵੇ, ਉਹ ਨੇੜੇ ਹੋਣਾ ਨਹੀਂ। ਅਸੀਂ ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਜਾ ਕੇ ਦਰਸ਼ਨ ਕਰਦੇ ਹਾਂ। ਜੇ ਜੰਗ ਵਾਲੀ ਹਾਲਾਤ ਹੁੰਦੇ ਆ ਤਾਂ ਪੰਜਾਬੀਆਂ ਦਾ ਨੁਕਸਾਨ ਹੋਊਗਾ, ਤੁਹਾਡੀ ਧਾਰਮਿਕ ਆਸਥਾ ਦਾ ਵੀ ਨੁਕਸਾਨ ਹੋਊਗਾ, ਤੁਹਾਡੀ ਸ਼ਰਧਾ ਦੇ ਉੱਤੇ ਵੀ ਸੱਟ ਵੱਜੂਗੀ। ਸੋ ਇਹਨਾਂ ਗੱਲਾਂ ਦੇ ਵਿੱਚ ਕੁਝ ਨਹੀਂ ਪਿਆ ਵੀ ਭਾਈ ਆਹ ਬੰਬ ਸਿੱਟ ਦਿਓ, ਇਹਦਾ ਆਹ ਕਰ ਦਿਓ। ਇਹ ਸਰਕਾਰਾਂ ਦੇ ਕੰਮ ਆ, ਮੇਰੇ ਤੁਹਾਡੇ ਕੰਮ ਨਹੀਂ ਆ। ਪਰ ਬਕਬਕ ਕਰਨ ਤੋਂ ਪਹਿਲਾਂ, ਯਕੜਬਾ ਮਾਰਨ ਤੋਂ ਪਹਿਲਾਂ ਸਾਨੂੰ ਸੋਚਣਾ ਚਾਹੀਦਾ ਜੀ ਕਿ ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਇਹਦਾ ਕੋਈ ਅਰਥ ਹੈ, ਜਾਂ ਅਸੀਂ ਜਿਵੇਂ ਟੱਬਰ ਦੇ ਵਿੱਚ ਬੈਠੇ ਜੋ ਮੂੰਹ ਦੇ ਵਿੱਚ ਆਇਆ ਬਕਬਕ ਕਰਦੇ ਆਪਾਂ ਉਵੇਂ ਕਰੀ ਜਾਂਦੇ ਹਾਂ। ਸੋਚ ਕੇ ਬੋਲੋ, ਤੋਲ ਕੇ ਬੋਲੋ, ਨਹੀਂ ਬੋਲਣਾ ਆਉਂਦਾ ਤਾਂ ਬਿਲਕੁਲ ਨਾ ਬੋਲੋ। ਇਸ ਵੇਲੇ ਭਾਰਤੀਆਂ ਨੂੰ ਤੇ ਖਾਸ ਕਰਕੇ ਪੰਜਾਬੀਆਂ ਦੇ ਇੱਕ ਹਿੱਸੇ ਨੂੰ ਤਹਿਜ਼ੀਬ ਦੀ ਲੋੜ ਆ, ਸੋਚਣ ਸਮਝਣ ਦੀ ਲੋੜ ਆ। ਜ਼ਰੂਰੀ ਨਹੀਂ ਹੁੰਦਾ ਕਿ ਹਰ ਗੱਲ ਦੇ ਉੱਤੇ ਕਮੈਂਟ ਕਰੀਏ। ਮੈਂ ਪਰਸੋਂ ਚੌਥੇ ਤੇ ਆਪਦੇ ਸਾਥੀ ਨੂੰ ਕਿਹਾ, ਮੈਂ ਕਿਹਾ ਵੀ ਜਦੋਂ ਤੁਸੀਂ ਕਿਸੇ ਗੋਰੇ ਨੂੰ ਕਹਿੰਦੇ ਆ ਵੀ ਭਾਈ ਮਾਈਕ ਕਰਕੇ ਵੀ ਕੀ ਤੂੰ ਟਿੱਪਣੀ ਕਰਨੀ ਚਾਹੇਗਾ, ਉਹ ਕਹਿੰਦਾ ਨਾ ਨੋ ਕਮੈਂਟ। ਤੁਸੀਂ ਮਾਈਕ ਲੈ ਕੇ ਕਿਤੇ ਹੋਰ ਚਲੇ ਜਾਂਦੇ ਹੋ। ਤੇ ਮੈਂ ਕਿਹਾ ਜੇ ਅਸੀਂ ਕਿਤੇ ਪੰਜਾਬ ਦੇ ਵਿੱਚ ਕਿਸੇ ਦੇ ਮੂਹਰੇ ਮਾਈਕ ਕਰੀਏ, ਪਹਿਲੀ ਗੱਲ ਤਾਂ ਨੋ ਕਮੈਂਟ ਕਹਿੰਦਾ ਹੀ ਨਹੀਂ, ਭਾਵੇਂ ਉਹਨੂੰ ਗੱਲ ਦਾ ਪਤਾ ਹੋਵੇ ਨਾ ਪਤਾ ਹੋਵੇ, ਉਹਨੇ 15-20 ਮਿੰਟ ਲਾ ਦੇਣੇ ਆ। ਪਰ ਜੇ ਉਹ ਨੋ ਕਮੈਂਟ ਕਵੇ ਮਾਹੌਲ ਨੂੰ ਵੇਖਦਿਆਂ, ਤੇ ਥੱਲੇ ਲੋਕ ਟਿੱਪਣੀਆਂ ਕਰਨਗੇ, ਡਰ ਗਿਆ, ਹੁਣ ਬੋਲ ਕੇ ਦਿਖਾ, ਜੇ ਪਿਓ ਦਾ ਤਾਂ ਬੋਲ ਕੇ ਦਿਖਾ। ਮੈਂ ਕਿਹਾ ਸਾਡੀ ਜ਼ਿਹਨੀਅਤ ਇੱਥੇ ਖੜ ਗਈ ਆ। ਹਾਲੇ ਅਸੀਂ ਇਹ ਗੱਲ ਕਹਿੰਦੇ ਤਹਿਜ਼ੀਬ ਵਾਲੇ ਬਹੁਤ ਆ। ਸੋ ਲੋੜ ਇਸ ਵੇਲੇ ਪਹਿਲਗਾਮ ਦੇ ਹਮਲੇ ਨੂੰ ਚਾਰੇ ਪਾਸੇ ਤੋਂ ਦੇਖਣ ਦੀ ਆ। ਲੋੜ ਇਸ ਵੇਲੇ ਸਿਆਸੀ ਤੌਰ ਦੇ ਉੱਤੇ, ਸਮਾਜਿਕ ਤੌਰ ਦੇ ਉੱਤੇ, ਧਾਰਮਿਕ ਤੌਰ ਦੇ ਉੱਤੇ, ਭਾਈਚਾਰਕ ਸਾਂਝ ਦੇ ਤੌਰ ਦੇ ਉੱਤੇ, ਜੰਗ ਦੇ ਨੁਕਸਾਨਾਂ ਦੇ ਤੌਰ ਦੇ ਉੱਤੇ ਦੇਖਣ ਸਮਝਣ ਦੀ ਲੋੜ ਆ। ਜਿਹੜੇ ਲੋਕ ਇਹ ਗੱਲ ਦੇਖਦੇ ਆ, ਧੰਨਵਾਦ ਆ ਭਾਈ। ਜਿਨ੍ਹਾਂ ਨੂੰ ਦੇਖਣਾ ਹੀ ਨਹੀਂ ਆਉਂਦਾ, ਜਿਨ੍ਹਾਂ ਦੀ ਅੱਖ ਹੀ ਨਹੀਂ ਇਸ ਤਰੀਕੇ ਦੇ ਨਾਲ ਬਣੀ ਹਾਲੇ ਤੱਕ, ਉਹਨਾਂ ਦਾ ਇਸ ਧਰਤੀ ਦੇ ਉੱਤੇ ਕੁਝ ਨਹੀਂ ਹੋ ਸਕਦਾ। ਮਿਹਰਬਾਨੀ।